ਪੁਲਿਸ ਨੇ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਤੇ ਨਾਕਾਬੰਦੀ ਕੀਤੀ ਹੋਈ ਸੀ ਅਤੇ ਨਾਕਾਬੰਦੀ ਦੌਰਾਨ ਹੈਪੋਵਾਲ ਪੁਲੀ ਦੇ ਕੋਲ ਮੌਜੂਦ ਸਨ ਤਾਂ ਇੱਕ ਥਾਰ ਗੱਡੀ ਨੂੰ ਸ਼ੱਕ ਦੇ ਅਧਾਰ ਤੇ ਰੋਕਿਆ ਗਿਆ। ਤਲਾਸ਼ੀ ਦੌਰਾਨ ਵਾਹਨ ਦੇ ਡਰਾਈਵਰ ਸਾਈਡ ਤੇ ਮਿਲੇ ਕ੍ਰਾਸ ਹੈੱਡ ਬੈਂਗ ਦੀ ਜਾਂਚ ਕੀਤੀ ਗਈ ਤੇ ਉਸ ਦੇ ਕੋਲੋਂ ਇੱਕ ਬਿਨਾਂ ਨੰਬਰੀ ਪਿਸਤੌਲ ਅਤੇ 4 ਕਾਰਤੂਸ ਬਰਾਮਦ ਹੋਏ। ਪੁੱਛਗਿੱਛ ਦੌਰਾਨ ਉਕਤ ਵਿਅਕਤੀ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਉਰਫ ਹਨੀ ਪੁੱਤਰ ਮਲਕੀਤ ਸਿੰਘ ਵਾਸੀ ਖਾਨਖਾਨਾ ਥਾਣਾ ਮੁਕੰਦਪੁਰ ਦੱਸਿਆ ਹੈ, ਜਿਸ ਦੇ ਕੇ ਆਧਾਰ ਤੇ ਥਾਣਾ ਸਿਟੀ ਬੰਗਾ ਵਿਖੇ ਅਸਲਾ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਠੀਕ ਹੈ ਨਾ, ਇਲਾਕਾ ਵਿੱਚ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਜਿਹੜਾ ਨਾਕਾਬੰਦੀ ਕਰਵਾ ਕੇ ਜਿਹੜਾ ਮੁੱਖ ਥਾਣਾ ਸਿਟੀ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਪਾਰਟੀ ਵੱਲੋਂ, ਤੇ ਉਸੇ ਦੌਰਾਨ ਇੱਕ ਵਿਅਕਤੀ ਜਿਹੜਾ ਹੈਗਾ ਖਾਨਖਾਨਾ ਦਾ ਰਹਿਣ ਵਾਲਾ, ਉਹਨੂੰ ਕਾਬੂ ਕੀਤਾ ਗੱਡੀ ਚੋਂ ਤੇ ਉਹਦੀ ਤਲਾਸ਼ੀ ਲਈ ਗਈ ਤੇ ਉਹਦੇ ਵਿੱਚੋਂ ਬੈਗ ਦੇ ਪਾਇਆ ਹੋਇਆ ਉਹਨੇ ਸੀਟ ਦੇ ਨਾਲ ਸੀ, ਉਹ ਤੋਂ ਇੱਕ ਪਿਸਟਲ 32 ਬੋਰ ਜਿਹੜਾ ਉਹ ਤੋਂ ਬਰਾਮਦ ਹੋਇਆ, ਜਿਹਦੇ ਕੋਲ ਕੋਈ ਵੀ ਲਾਇਸੈਂਸ ਜਾਂ ਪਰਮਿਟ ਨਹੀਂ ਸੀ। ਉਸ ਤੋਂ ਬਾਅਦ ਉਹਦੀ ਕੋਸ਼ਿਸ਼ ਕੀਤੀ ਗਈ ਤੇ ਪੁੱਛਗਿੱਛ ਤੋਂ ਬਾਅਦ ਉਹਨੇ ਦੱਸਿਆ ਕਿ ਮੇਰੀ ਜਿਹੜੇ ਇੱਥੋਂ ਦੇ ਦੂਜਾ ਉਹਦਾ ਗਰੁੱਪ ਆ ਲੜਾਈ ਝਗੜਾ ਦਾ ਗੈਂਗਵਾਰ ਹੈਗਾ, ਉਹਨਾਂ ਨਾਲ ਕਰਕੇ ਮੈਂ ਬਾਹਰੋਂ ਇਹ ਪਿਸਟਲ ਲਿਆ ਸੀ ਤੇ ਉਹਨਾਂ ਨਾਲ ਮਾਰਨ ਦੇ ਕਰਕੇ ਲਿਆ ਸੀ ਤੇ ਮੈਂ ਆਪਣੇ ਨੂੰ ਵਾਪਸ ਕਰਨਾ ਚਾਹੁੰਦਾ ਸੀ। ਤੇ ਉਹਨੇ ਪਿਸਟਲ ਲਿਆ, ਉਹਦਾ ਜੋ ਸਮਾਨ ਲਿਆ, ਉਹਨੂੰ ਪੁੱਛਗਿੱਛ ਕੀਤੀ ਆ, ਜਿਹਦੇ ਤੋਂ ਲਿਆ ਉਹਦੇ ਤੋਂ ਆਪਾਂ ਉਹਨੂੰ ਅੱਗੇ ਪੁੱਛਗਿੱਛ ਤੋਂ ਬਾਅਦ ਉਹਨੂੰ ਕਾਬੂ ਕਰਾਂਗੇ। ਫਰਦਰ ਉਹਦੀ ਜਾਂ ਇਨਵੈਸਟੀਗੇਸ਼ਨ ਜੋ ਅੱਗੇ ਹੈਗਾ ਉਹਨੂੰ ਵੀ ਕਾਬੂ ਕੀਤਾ ਜਾਏਗਾ। ਬਰਾਮਦ ਹੋਇਆ। ਇਹ ਆਪਸੀ ਪਹਿਲਾਂ ਗੁੱਟਬਾਜੀ ਹੈਗੀ ਹੈ, ਲੜਾਈ ਝਗੜੇ ਇੱਥੇ ਪਹਿਲਾਂ 307 ਦਾ ਮੁਕੱਦਮਾ ਦਰਜ ਸੀ, ਉਹਦਾ ਇਹ ਦੋਸ਼ੀ ਗ੍ਰਿਫਤਾਰ ਵੀ ਕਰਨ ਵਾਲਾ ਸੀ ਤੇ ਉਹ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨਾਲ ਵੀ ਲੜਾਈ ਵਾਈ ਰਹੀ ਆ, ਇਸ ਕਰਕੇ ਇਹਨੇ ਆਪਣੇ ਗੈਂਗਵਾਰ ਦੇ ਜਿਹੜਾ ਲੜਾਈ ਕਰਕੇ ਇਹਨੇ ਆਪਣੇ ਕੋਲ ਪਿਸਟਲ।